ਮੈਂ ਕਿਹਾ ਚੱਲ ਮੈਂ ਜੀਰੇ ਨੂੰ ਆ ਜਾਊਂਗਾ, ਮੈਂ ਗੱਡੀ ਮੈਂ ਫੜਦਾ ਹੀ, ਮੇਰੇ ਚਪੇੜਾਂ ਮਾਰੀਆਂ, ਮੈਨੂੰ ਕਹਿੰਦਾ ਨਹੀਂ ਫੜਾਉਣੀ ਨਹੀਂ ਤੈਨੂੰ ਗੱਡੀ। ਤੇ ਗੱਡੀ ਲੈ ਕੇ ਆਂਦੀ ਸੀ ਉਧਰੋਂ ਹੀ ਤੇ ਬ- ਪਾਣੀ ਜ਼ਿਆਦਾ ਸੀਗਾ ਤੇ ਮੈਂ ਉਹਨਾਂ ਨੂੰ ਗੱਡੀ ਬੈਕ ਕਰਨ ਨੂੰ ਗਿਆ, ਉਹਨਾਂ ਨੂੰ ਇੱਧਰ ਆ ਕੇ ਥੱਲੇ ਨੂੰ ਵੜ ਗਈ ਗੱਡੀ ਤੇ ਬੰਗਾਂ ਰੁੜ ਗਈ ਗੱਡੀ।
ਚੱਲੇ ਕਿੱਥੇ ਤੁਸੀਂ?
ਹੈ ਲੈ ਲੈ ਲੁਧਿਆਣੇ ਸੀਗੇ।
ਚੱਲੇ ਕਿ ਇਹ ਲੁਧਿਆਣੇ ਨੂੰ ਰਾਹ ਹੀ ਨਹੀਂ ਜਾਂਦਾ ਗਾ, ਤੁਸੀਂ ਇੱਧਰ ਦੀ ਕਿੱਥੋਂ?
ਮੈਨੂੰ ਤਾਂ ਪਤਾ ਨਹੀਂ ਸੀਗਾ ਵੀ, ਮੈਂ ਤਾਂ ਉਹਦੇ ਨਾਲ ਪਹਿਲੀ ਵਾਰੀ ਆਇਆ ਸੀਗਾ।
ਦੂਜੇ ਮੁੰਡੇ ਦਾ ਨਾਂ ਕੀ ਹੈ ਜਿਹੜਾ ਨਾਂ?
ਕਰਨ ਜੀ, ਕਰਨ ਬਾਬਾ।
ਪਿਓ ਦਾ ਨਾਂ ਉਹਦੇ?
ਹਾਂਜੀ, ਭੂਸ਼ਣ ਬਾਬਾ ਜੀ।
ਕਿੱਥੋਂ ਦੇ ਰਿਹਾਇਸ਼ ਕਿੱਥੋਂ?
ਜੀਰੋ ਜੀ।
ਜੀਰੇ। ਅੱਛਾ, ਤੇਰਾ ਨਾਂ ਕੀ ਹੈ?
ਦੀਰਾ ਜੀ।
ਪਿਓ ਦਾ ਨਾਂ?
ਸ਼ਾਮ ਸਿੰਘ ਜੀ।
ਰਿਹਾਇਸ਼ ਕਿੱਥੇ ਤੇਰੀ?
ਜੀਰੇ ਆਏ ਆ ਜੀ।
ਦੋ ਜਣੇ ਆਏ ਸੀਗੇ?
ਹਾਂਜੀ।
ਗੱਡੀ ਕਿਹੜੀ ਸੀਗੀ?
ਉਹ ਕਰੂਜ਼ ਆਈ ਤੁਹਾਡਾ।
ਕਰੂਜ਼। ਅੱਛਾ, ਉਹ ਦੂਜਾ ਬੰਦਾ ਅੰਦਰ ਹੀ ਹੈ?
ਹਾਂਜੀ। ਨਹੀਂ ਨਹੀਂ, ਉਹ ਰੋ- ਅਸੀਂ ਬਾਹਰ ਨਿਕਲ ਆਏ ਸੀ, ਉਹਨੇ ਬਾਰੀ ਖੋਲ ਲਈ ਸੀਗੀ। ਪਹਿਲਾਂ ਉਹ ਨਿਕਲਿਆ, ਮੈਂ ਨਿਕਲਿਆ ਜੀ।
ਹੁਣ ਦੋਨੇ ਬਾਹਰ ਆ?
ਨਹੀਂ ਨਹੀਂ, ਉਹ ਡੁੱਬ ਗਈ ਅੱਗੇ ਨੂੰ, ਉਹ ਰੁੜ ਗਿਆ ਸੀ, ਮੈਂ ਵੀ ਰੁੜ ਗਿਆ, ਮੈਨੂੰ ਗੋਤਿਆ ਗਿਆ ਤੇ ਮੇਰਾ ਬਾਰੀ ਨੂੰ ਹੱਥ ਪੈ ਗਿਆ ਸੀਗਾ ਜਿਹੜੀ ਖੋਲੀ ਸੀਗੀ, ਤੇ ਫਿਰ ਮੈਂ ਗੱਡੀ ਦੇ ਉੱਪਰ ਖੜ ਗਿਆ ਸੀਗਾ ਜੀ।
ਅੱਛਾ ਅੱਛਾ, ਠੀਕ ਹੈ।
ਬਈ ਇੱਕ ਤਾਂ ਸਾਡੀ ਦੁਕਾਨ ਤੇ ਮੁੰਡਾ ਲੱਗਾ ਜੀ ਵੀਰਾ, ਉਹ ਸੀਗਾ ਜੀ, ਇੱਕ ਮੇਰਾ ਵੱਡਾ ਭਰਾ ਜੀ।
ਹੂੰ ਕੀ ਗੱਲ ਕੀ ਹੋਈ ਸੀ, ਕਿੱਥੇ ਚੱਲੇ ਸੀ ਇਹ?
ਹਾਂਜੀ, ਗੱਲ ਜੀ ਇਹ ਘਰੋਂ ਆਏ ਲੁਧਿਆਣੇ ਦੀ ਵੀ ਕਹਿ ਕੇ ਲੁਧਿਆਣੇ ਚੱਲੇ ਸੀ, ਉਧਰੋਂ ਪਤਾ ਨਹੀਂ ਕਿੱਧਰ ਨੂੰ ਆ ਗਏ ਜੀ ਇੱਧਰ ਨੂੰ।
ਹੂੰ ਹੁਣ ਕੀ ਕਾਰ ਵਿੱਚ ਅਹ, ਕਿਹੜੀ ਕਾਰ ਸੀਗੀ ਕਿਤੇ?
ਕਾਰ ਸਕੋਡਾ ਲੋਰਾ ਸੀਗੀ ਜੀ।
ਹੂੰ ਦੋ ਜਣੇ ਸੀਗੇ?
ਦੋ ਜਣੇ ਸੀਗੇ ਜੀ, ਇੱਕ ਲੱਭ ਗਿਆ ਜੀ, ਇੱਕ ਲੱਭਿਆ ਨਹੀਂ, ਵੱਡਾ ਭਰਾ ਜੀ ਮੇਰਾ ਉਹ।
ਵੱਡਾ ਬ੍ਰਦਰ ਲੱਭਿਆ ਨਹੀਂ ਅਜੇ?
ਨਹੀਂ ਜੀ, ਲੱਭਿਆ ਨਹੀਂ ਜੀ। ਉਹਦੇ ਇੱਕ ਕੁੜੀ ਆ ਜੀ, ਤਿੰਨ ਕੁ ਸਾਲ ਦੀ ਹੋਣੀ, ਚਾਰ ਦੀ ਜੀ।
ਹੂੰ ਹੂੰ
ਅ, ਬਾਰਿਸ਼ ਕਰਕੇ ਸੇਮ ਦਾ ਪਾਣੀ ਬਹੁਤ ਜ਼ਿਆਦਾ Overflow ਚੱਲ ਰਿਹਾ ਸੀਗਾ। Overflow ਚੱਲਣ ਕਰਕੇ ਤੇ ਅਸੀਂ ਵੈਸੇ ਤਾਂ ਰਾਹ ਇੱਕ ਕੱਚੇ ਤੌਰ ਤੇ ਬੰਦ ਕੀਤੇ ਹੋਏ ਆ, ਜੇਸੀਬੀ ਦੇ ਨਾਲ ਪਟਾਈ ਸੀ ਜਿਹੜੀ ਅ, ਬੂਟੀ ਬਾਟੀ ਸਾਫ਼ ਕੀਤੀ ਕਰਕੇ। ਉਹ ਰਾਹਗੀਰ ਕੋਈ ਬਗਾਨੇ ਪਿੰਡ ਦਾ ਸੀ, ਉਹਨੂੰ ਪਤਾ ਨਹੀਂ ਲੱਗਾ ਤੇ ਉਹ ਗੱਡੀ ਕਾਫੀ ਤੇਜ਼ ਸਿੱਧੀ ਲੈ ਗਿਆ। ਅੱਗੇ ਪਾਣੀ ਦਾ ਵਹਾਅ ਤੇਜ਼ ਹੋਣ ਕਰਕੇ ਉਹ ਖਾਰ ਪੈਣ ਦਾ ਖੱਡਾ ਬਣਿਆ ਹੋਇਆ ਸੀ, ਉਹਦੇ ਅ, ਪਾਣੀ ਦੇ ਝੁਕਾਅ ਵਾਲੇ ਪਾਸੇ ਨੂੰ ਗੱਡੀ ਦੂਜੇ ਪਾਸੇ ਨੂੰ ਟਰਨ ਲੈ ਕੇ ਤੇ ਵਿੱਚ ਪਾਣੀ ਦੇ ਚਲੀ ਗਈ ਆ।
ਕਿੰਨੇ ਜਾਣੇ ਸੀਗੇ ਸਰ?
ਤਕਰੀਬਨ ਕਹਿਣ ਦੇ ਵਿੱਚ ਜਿਹੜਾ ਆਇਆ ਜੀ ਉਹ ਦੋ ਜਣੇ ਸੀਗੇ ਤੇ ਕਾਫੀ ਹੱਦ ਤੱਕ ਪਿੰਡ ਵਾਲੇ ਇਕੱਠੇ ਹੋ ਕੇ ਇੱਕ ਬੰਦਾ ਤਾਂ ਫਾਈਂਡ ਆਊਟ ਕਰਕੇ ਅਸੀਂ ਗੱਡੀ ਬਾਹਰ ਕੱਢ ਲਈ ਆ, ਦੂਜਾ ਅਸੀਂ ਆਲਮੋਸਟ ਕਰਦੇ ਪਏ ਆ।